ਕਿਸੇ ਸ਼ਰਾਰਤੀ ਅਨਸਰ ਵੱਲੋਂ ਘਾਹ ਫੂਸ ਨੂੰ ਅੱਗ ਲਗਾ ਦਿੱਤੀ ਗਈ ਤੇ ਇਹ ਘਾਹ ਫੂਸ exchange ਦੇ ਬਿਲਕੁਲ ਨੇੜੇ ਪਿਆ ਸੀ ਤੇ ਇਸ ਦੀ ਸੂਚਨਾ ਤੁਰੰਤ fire brigade ਨੂੰ ਦਿੱਤੀ ਗਈ ਤਾਂ ਮੌਕੇ ਤੇ fire brigade ਨੇ ਆ ਕੇ ਅੱਗ ਨੂੰ ਬੁਝਾਉਣਾ ਸ਼ੁਰੂ ਕੀਤਾ। ਮਾਮਲਾ sirhind mandi ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਸ਼ਰਾਰਤੀ ਅਨਸਰ ਵੱਲੋਂ ਅੱਗ ਲਗਾਉਣ ਤੋਂ ਬਾਅਦ ਅਚਾਨਕ ਹੀ fire brigade ਨੂੰ ਵੀ ਭਾਜੜਾਂ ਪੈ ਗਈਆਂ ਤੇ ਤੁਰੰਤ fire brigade ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਗਨੀਮਤ ਰਹੀ ਕਿ ਅੱਗ ਕਿਸੇ ਘਰ ਤੱਕ ਨਹੀਂ ਪਹੁੰਚੀ, ਨਹੀਂ ਤਾਂ ਵੱਡਾ ਹਾਦਸਾ ਹੋ ਸਕਦਾ ਸੀ।
ਵੀਰੇ, ਇਹ ਤੇ ਸਾਨੂੰ ਟੈਲੀਫੋਨ exchange ਤੋਂ ਲੋਕੀ ਲੈਣ ਆਏ ਨੇ ਕਿ ਇਹ ਅਚਾਨਕ ਕਿਸੇ ਨੇ ਸ਼ਰਾਰਤੀ ਤੱਤਵ ਵੱਲੋਂ ਲਾਈ ਗਈ ਹੈ, ਜਿਹਨੇ ਮੇਜਰ ਫਾਇਰ ਦਾ ਰੂਪ ਧਾਰਨ ਕੀਤਾ ਹੈ ਤੇ ਕਬਾੜ ਜ਼ਿਆਦਾ ਹੋਣ ਕਰਕੇ ਬਹੁਤ ਜ਼ਿਆਦਾ ਅੱਗ ਸੀ, ਜਿਹਨੂੰ ਬਹੁਤ ਅਮਰ ਇਹ ਕਿ ਸ਼ਰਾਰਤੀ ਤੱਤਵ ਵੱਲੋਂ ਲਾਈ ਗਈ ਹੈ ਜੀ।
ਤੇ ਲੱਗੀ ਕਿਸ ਚੀਜ਼ ਨੂੰ ਸੀ ਅੱਗ ਇਹ? ਤੇ ਕਿਸ ਚੀਜ਼ ਨੂੰ ਲੱਗੀ ਸੀ ਅੱਗ?
ਇੱਕ ਕਬਾੜ ਹੈ ਜੀ, ਕੂੜਾ ਕਰਕਟ ਕੰਡਾ ਜਿਹਨੂੰ ਕਿਹਾ ਜਾਂਦਾ ਜੀ।
ਕਿੰਨੀ ਕੁ ਅੱਗ ਸੀਗੀ ਇਹ?
ਕਾਫੀ ਜ਼ਿਆਦਾ ਸੀ ਅੱਗ ਜੀ।
ਕਾਬੂ ਪਾ ਲਿੱਤਾ ਗਿਆ ਹੁਣ?
ਕਾਬੂ ਪਾ ਲਿੱਤਾ ਗਿਆ ਜੀ।
ਕੋਈ ਜਾਨੀ ਮਾਲੀ?
ਨਹੀਂ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਜੀ।
ਤੇ ਨੇੜੇ ਜਿਹੜੇ ਘਰ ਸੀ ਉਹਨਾਂ ਨੂੰ ਕਿਸੇ ਨੂੰ
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਜੀ।
ਬਚਾਅ?
ਜੀ, ਦੋ ਗੱਡੀਆਂ ਲਾਤੀਆਂ ਜੀ, ਤੀਜੀ ਲੱਗੀ ਹੋਈ ਉਧਰ ਪਰਲੇ ਪਾਸੇ।
ਕਿੰਨੀ ਕੁ ਗੱਡੀਆਂ ਲੱਗੀਆਂ fire?
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।